ਹੈ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਿਹਦਾ ਕੋਈ ਥਾਂ ਨਹੀਂ ਹੈ, ਜਿਹਦਾ ਕੋਈ ਟਿਕਾਣਾ ਨਹੀਂ ਹੈ, ਜਿਹਦਾ ਕੋਈ ਧਰਮ ਨਹੀਂ ਹੈ, ਜਿਹੜਾ ਕਹਿੰਦਾ ਮੈਨੂੰ ਕੋਈ ਰੱਖਣ ਵਾਸਤੇ ਤਿਆਰ ਹੀ ਨਹੀਂ ਹੁੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਆਪਣੀ ਗਲਵੱਕੜੀ ਕਰਕੇ ਕਹਿੰਦੇ, ਸਿੱਖਾ ਮੇਰੇ ਕੋਲ ਆ ਜਾ, ਤੈਨੂੰ ਆਪਣੀ ਮੈਂ ਗਲਵੱਕੜੀ ਚ ਲਵਾਂਗਾ। ਤੇ ਹੈਰਾਨਗੀ ਹੁੰਦੀ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਇਸ ਪਾਵਨ ਗ੍ਰੰਥ ਨੂੰ ਆਪਣੀ ਰਾਜਨੀਤੀ ਵਾਸਤੇ ਇਹ ਵੇਚ ਦਿੰਦੇ ਨੇ। ਹਿਰਦੇ ਦੇ ਅੰਦਰੋਂ ਦੁੱਖ ਬੜਾ ਜ਼ਾਹਰ ਹੁੰਦਾ ਹੈ ਕਿ ਕਮਾਲ ਦੇ ਪੱਥਰ ਦਿਲ ਲਈ ਫਿਰਦੇ ਨੇ ਬੰਦੇ ਉਹ ਵਾਲੇ। ਆਪਣੀਆਂ ਕੁਰਸੀਆਂ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਦਾਅ ਤੇ ਲਗਾ ਦਿੱਤੇ। ਕਿੰਨੀਆਂ ਬੇਅਦਬੀਆਂ ਹੋਈਆਂ ਪੈਸਿਆਂ ਦੇ ਵਾਸਤੇ, ਕੀ ਕੁਝ ਕੀਤਾ ਹੈ। ਤੇ ਜੇਕਰ ਸਿੱਖ ਕੋਈ ਐਸਾ ਐਕਸ਼ਨ ਲੈਂਦੇ ਨੇ, ਫਿਰ ਇਹ ਵੱਖਵਾਦੀ ਤੇ ਫਿਰ ਇਹ ਅੱਤਵਾਦੀ ਨੇ, ਫਿਰ ਇਹ ਗੁੰਡੇ ਨੇ। ਕਿੰਨੇ ਕੁ ਵਾਰ ਆਪਣੀਆਂ ਅਪੀਲਾਂ ਨੂੰ ਤੁਹਾਡੇ ਅੱਗੇ ਰੱਖਣ, ਕਿੰਨੇ ਕੁ ਵਾਰ ਆਪਣੀਆਂ ਦਲੀਲਾਂ ਨੂੰ ਤੁਹਾਡੇ ਅੱਗੇ ਰੱਖਣ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪ ਦੇ ਉੱਤੇ ਕੋਈ ਸਿਗਰਟ ਪੀ ਕੇ ਸੁੱਟ ਦੇ, ਇਹ ਬਰਦਾਸ਼ਤ ਕੀਤਾ ਜਾਂਦਾ? ਜਿੱਦਣ ਪਿਓ ਦੀ ਦਾੜ੍ਹੀ ਨੂੰ ਕੋਈ ਆ ਕੇ ਹੱਥ ਪਾਏ, ਕੌਣ ਬਰਦਾਸ਼ਤ ਕਰਕੇ ਰਾਜੀ ਹੈ? ਕਿੰਨੀਆਂ ਘਟਨਾਵਾਂ ਹੋਈਆਂ। ਇਹ ਉਹ ਲੋਕ ਨੇ ਜਿਹੜੇ ਆਪਣੀ ਕੁਰਸੀ ਵਾਸਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਰੂਪ ਨੂੰ ਅੱਜ ਵਰਤ ਰਹੇ ਨੇ। ਤੇ ਜੋ ਪਰਸੋਂ ਚੌਥ ਘਟਨਾ ਵਾਪਰੀ ਹੈ, ਦਿਲ ਬਾਹਰ ਆ ਗਿਆ ਦੇਖ ਕੇ, ਹੱਦ ਹੋ ਗਈ ਲੋਕਾਂ ਦੀ। ਕਿ ਯਾਰ ਜਿਹਦੀ ਆਸਥਾ ਜੁੜੀ ਹੈ, ਜਿਹੜਾ ਆਪਣਾ ਧਾਰਮਿਕ ਗ੍ਰੰਥ ਮੰਨਦਾ ਹੈ, ਜਿਹੜਾ ਕਹਿੰਦਾ ਕਿ ਮਹਾਰਾਜ ਤੈਨੂੰ ਆਪਣਾ ਪਿਓ ਤੇ ਆਪਣੀ ਮੈਂ ਮਾਂ ਮੰਨਦਾ ਹਾਂ, ਜਿਹਦਾ ਕੋਈ ਥਾਂ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਰਹਿਣ ਵਾਸਤੇ ਉਹਨੂੰ ਘਰ ਦਿੰਦਾ ਹੈ, ਜਿਹਦਾ ਕੋਈ ਟਿਕਾਣਾ ਨਹੀਂ ਉਹਨੂੰ ਆਪਣੀ ਗਲਵੱਕੜੀ 'ਚ ਲੈਂਦੇ ਨੇ। ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੰਗਾਂ ਨੂੰ ਪਾੜ ਕੇ ਖਿਲਾਰਿਆ ਜਾਵੇ ਤੇ ਕਿਹੜਾ ਸਿੱਖ ਐਡਾ ਬਰਦਾਸ਼ਤ ਕਰਦਾ ਹੈ? ਤੇ ਉਦੋਂ ਇੱਕ ਨੂੰ ਵੱਢਿਆ ਹੈ ਨਾ, ਤੇ ਜੇਕਰ ਵੱਢਿਆ ਹੈ, ਅੱਜ ਅਸੀਂ ਪੋਸਟਾਂ ਪਾ ਕੇ ਗੁੰਡਾਗਰਦੀ ਹੈ ਜੀ, ਇਹ ਆ ਹੈ, ਕਿੰਨਾ ਕੁ ਚਿਰ ਬਰਦਾਸ਼ਤ ਕਰਨ ਜੀ? ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪਾਂ ਨੂੰ ਵਰਤੋ। ਤੇ ਜੇਕਰ ਇਹ ਬੇਅਦਬੀ ਹੈ ਨਾ, ਮੈਂ ਇੱਕ ਹੋਰ ਸਾਂਝ ਪਾ ਦਿਆਂ ਆਪ ਜੀ ਦੇ ਨਾਲ, ਜਿਨ੍ਹਾਂ ਨੇ ਅੱਜ ਧਾਰਮਿਕ ਅਦਾਰੇ ਦੀਆਂ ਕੁਰਸੀਆਂ ਵੀ ਸਾਂਭੀਆਂ ਹੋਈਆਂ ਨੇ ਨਾ, 360 ਸਰੂਪ ਗਾਇਬ ਹੋ ਜਾਣ, ਉਹਨਾਂ ਸਰੂਪਾਂ ਦਾ ਕੋਈ ਰਿਕਾਰਡ ਨਾ ਹੋਏ। ਅੱਜ ਆਪਣੀਆਂ ਇਲੈਕਸ਼ਨਾਂ ਨੂੰ ਵੇਖ ਕੇ ਸਟੇਟਮੈਂਟਾਂ ਦੇ ਰਹੇ ਨੇ ਨਾ ਮਾਈਕਾਂ ਦੇ ਵਿੱਚ ਕਿ ਬੜੀ ਵੱਡੀ ਬੇਅਦਬੀ ਹੋ ਗਈ ਜੀ, ਇਹ ਫਲਾਣੀ ਸਰਕਾਰ ਨੇ ਕਰਾਈ ਹੈ, ਢਿੰਗੜੀ ਸਰਕਾਰ ਨੇ ਕਰਾਈ ਹੈ। ਜਿਹੜੇ 360 ਸਰੂਪ ਗਾਇਬ ਹੋਏ, ਇਹਨਾਂ ਦਾ ਲੇਖਾ ਕੌਣ ਦੇਗਾ? ਇਹ ਬੇਅਦਬੀ ਨਹੀਂ ਸੀ?
ਇਹਨਾਂ ਬੰਦਿਆਂ ਨੇ ਆਪਣੀਆਂ ਕੁਰਸੀਆਂ ਵਾਸਤੇ ਮਹਾਰਾਜ ਨੂੰ ਇਹਨਾਂ ਨੇ ਵਰਤਿਆ ਹੈ। ਇਹਨਾਂ ਲੋਕਾਂ ਦਾ ਕੀ ਵਿਸ਼ਵਾਸ ਕਰੇ? ਚਿੱਟੇ ਕੱਪੜੇ ਵੇਖ ਕੇ ਅਸੀਂ ਅੱਜ ਭੁਲੇਖਾ ਖਾ ਗਏ, ਨੀਲੀਆਂ ਪੱਗਾਂ ਦੇਖ ਕੇ, ਚਿੱਟੀਆਂ ਪੱਗਾਂ ਦੇਖ ਕੇ ਅੱਜ ਅਸੀਂ ਭੁਲੇਖਾ ਖਾ ਗਏ ਕਿ ਇਹ ਬੰਦੇ ਧਰਮੀ ਹੋਣਗੇ, ਇਹਨਾਂ ਨੂੰ ਅੱਗੇ ਲਾਓ। ਹੱਦ ਹੋ ਗਈ। ਮਾਲਕ ਆਖਣ ਲੱਗੇ, ਪਾਤਸ਼ਾਹ, ਮੈਂ ਤੇਰੇ ਲੜ ਦੇ ਨਾਲ ਆ ਕੇ ਲੱਗਿਆ, ਮੈਨੂੰ ਹੋਰ ਕੋਈ ਥਾਂ ਨਹੀਂ ਮਿਲਦੀ ਜਿਹਦੇ ਅੱਗੇ ਜਾ ਕੇ ਆਪਣੇ ਦੁੱਖ ਨੂੰ ਸਾਂਝਾ ਕਰਾਂ, ਜਿਹਦੇ ਅੱਗੇ ਆਪਣੇ ਦੁੱਖ ਨੂੰ ਮੈਂ ਸਾਂਝਾ ਕਰਾਂ। ਮਾਲਕ ਆਖਣ ਲੱਗੇ, ਦਰ ਬੀਬਾ ਮੈਂ ਨੀਮ ਕੋ ਕਰੀ ਸਲਾਮ, ਕਿਹਦੇ ਅੱਗੇ ਜਾ ਕੇ ਸਲਾਮ ਕਰਾਂ? ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਮੇਰਾ ਇੱਕ ਤੂੰ ਪਰਮਾਤਮਾ ਹੈ, ਤੂੰ ਧਣੀ ਹੈ, ਤੂੰ ਮੇਰਾ ਖਸਮ ਹੈ, ਤੂੰ ਮੇਰਾ ਮਾਲਕ ਹੈ, ਤੇਰਾ ਨਾਮ ਮੇਰੇ ਮੁਖ ਵਿੱਚ ਟਿਕਿਆ ਰਹੇ। ਮਾਲਕ ਆਖਣ ਲੱਗੇ, ਆਸਾ ਮਹਿਲਾ ਪਹਿਲਾ, ਚਾਰੇ ਕੁੰਡਾਂ ਢੂੰਡੀਆਂ ਕੋ ਨੀਵੀਂ ਮੈਂਡਾ। ਮੈਂ ਚਾਰੇ ਕੁੰਡਾਂ ਘੁੰਮ ਘੁੰਮ ਲਈਆਂ, ਕਿੱਥੇ ਹੈ ਜਿੱਥੇ ਜਾ ਕੇ ਮੈਂ ਸਿਰ ਮੱਥਾ ਨਾ ਰਗੜਿਆ ਹੋਏ? ਕਿੱਥੇ ਹੈ ਜਿਹਦੇ ਨਾਲ ਜਾ ਕੇ ਮੈਂ ਝੋਲੀ ਨਾ ਅੱਡੀ ਹੋਏ? ਜਿਹੜਾ ਸੁੱਖ ਤੇਰੀ ਗੁਰਬਾਣੀ ਦੇ ਕੋਲੋਂ ਮੈਨੂੰ ਮਿਲਿਆ ਹੈ ਨਾ। ਮਹਾਰਾਜ ਆਖਣ ਲੱਗੇ, ਚਾਰੇ ਕੁੰਡਾਂ ਢੂੰਡੀਆਂ।